ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਵਿੱਚ ਕਾਂਗਰਸ ਕਿਸਾਨ ਸੈੱਲ ਵੱਲੋਂ ਕਿਸਾਨ ਮੀਟਿੰਗ ਕੀਤੀ ਗਈ, ਜਿਸ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਸ਼ਿਰਕਤ ਕਰਦਿਆਂ ਪੰਜਾਬ ਸਰਕਾਰ ਤੇ ਨਸ਼ਾ ਵਿਰੋਧੀ ਮੁਹਿੰਮ ਨੂੰ ਡਰਾਮਾ ਕਰਾਰ ਦਿੰਦਿਆਂ ਕਿਹਾ ਕਿ ਨਸ਼ਿਆਂ ਕਾਰਨ ਗਰੀਬਾਂ ਦੇ ਘਰ ਉਜੜ ਰਹੇ ਹਨ, ਜਦਕਿ ਅਦਾਲਤ ਨੇ ਇਸ ਨੂੰ ਗੈਰ ਕਾਨੂੰਨੀ ਕਰਾਰ ਦੇ ਦਿੱਤਾ ਹੈ। ਬਿੱਟੂ ਬੁਢਲਾਡਾ ਦੀ ਪੂਰੀ ਰਿਪੋਰਟ, KRT News Network.
ਅੱਜ ਦਾ ਸਾਡਾ ਸਮਾਗਮ ਸੀਗਾ ਜੀ, ਜਿਹੜਾ ਸਾਡਾ ਕਿਸਾਨ ਵਿੰਗ ਹੈ ਨਾ ਕਾਂਗਰਸ ਪਾਰਟੀ ਦਾ ਦੇਸ਼ ਦਾ, ਜਿਹਦਾ ਮੈਨੂੰ ਜ਼ਿੰਮੇਵਾਰੀ ਮਿਲੀ ਹੈ ਬਤੌਰ ਪ੍ਰਧਾਨ ਦੇਸ਼ ਦੇ, ਉਹਦੇ ਚ ਸਾਡਾ ਇੱਕ ਮਾਨਸਾ ਜ਼ਿਲ੍ਹੇ ਦਾ ਅਸੀਂ ਯੂਨਿਟ ਨਵੇਂ ਕਿਸਾਨ ਅ, ਕਾਂਗਰਸ ਦੇ ਪ੍ਰਧਾਨ ਚੁਣੇ ਨੇ ਬਲਜੀਤ ਸਿੰਘ ਸ਼ਰਮਾ ਜੀ, ਔਰ ਉਹਨਾਂ ਦੇ ਨਾਲ ਪੂਰਾ ਮਾਨਸਾ ਦਾ ਜਿਹੜਾ ਸਾਡਾ ਪੁਰਾ- ਕਾਂਗਰਸ ਦਾ ਧੜਾ ਪੂਰਾ ਗਰੁੱਪ ਹੈ, ਉਹਨਾਂ ਨੇ ਪੂਰੀ ਇਮਦਾਦ ਕਰਕੇ ਸਮੇਤ ਸਰਦਾਰ ਬਲਕੌਰ ਸਿੰਘ ਜੀ ਸਿੱਧੂ, ਉਹਨਾਂ ਦੇ ਭਾਈ ਸਾਹਿਬ ਚਮਕੌਰ ਸਿੰਘ ਜੀ ਔਰ ਸਾਰੀ ਟੀਮ ਸਾਡੇ ਜ਼ਿਲ੍ਹੇ ਦੀ, ਜਿਹਦੇ 'ਚ ਸਾਡੇ ਨਾਜਰ ਸਿੰਘ ਜੀ ਐਕਸ ਐਮਐਲਏ ਔਰ ਨਾਲ ਸਾਰੀਆਂ ਹੋਰ ਇੰਪੋਰਟੈਂਟ ਸ਼ਖਸੀਅਤਾਂ, ਰਣ- ਡਾਕਟਰ ਰਣਵੀਰ ਕੌਰ ਮੀਆਂ ਬੁਢਲਾਡਾ ਤੋਂ ਔਰ ਬੜੀਆਂ ਸਾਰਿਆਂ ਨੇ, ਮੈਂ ਕਿਸੇ ਦਾ ਨਾਮ ਰਹਿ ਨਾ ਜਾਵੇ, ਸਭ ਨੇ ਬੜਾ ਯੋਗਦਾਨ ਪਾਇਆ। ਅੱਜ ਦੇ ਸਮਾਗਮ ਵਿੱਚ ਸਾਡੇ ਨਾਲ ਅਲੋਕ ਸ਼ਰਮਾ ਜੀ, ਜਿਹੜੇ ਸਾਡੇ ਅ, ਉਹ ਪੰਜਾਬ ਦੇ ਮਾਮਲਿਆਂ ਦੇ secretary All India Congress incharge ਨੇ, ਉਹ ਵੀ ਬਿਰਾਜਮਾਨ ਨੇ। ਤੋ ਬੇਸਿਕਲੀ ਅੱਜ ਮਕਸਦ ਸੀਗਾ ਕਿ ਅਸੀਂ ਆਪਣੇ ਇਸ ਅ, ਕਿਸਾਨ ਵਿੰਗ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕਰਨਾ ਵਾ, ਕਿਉਂਕਿ ਅੱਜ ਕਿਸਾਨੀ ਦੇ ਨਾਲ ਜੋ ਅਨਿਆਏ ਹੋਇਆ ਵਾ, ਜਿਸ ਢੰਗ ਦੇ ਨਾਲ ਭਗਵੰਤ ਮਾਨ ਨੇ ਬੁਲਡੋਜ਼ਰ ਪੋਲਿਟਿਕਸ ਦਾ ਨਵਾਂ ਇੱਕ ਅ, ਅ, ਸ਼ੁਰੂ ਕਰਕੇ ਦੌਰ ਤੇ ਕਿਸਾਨਾਂ ਦੇ ਉਸ ਅ, ਅ, ਸ਼ੰਭੂ ਤੇ ਖਨੌਰੀ ਵਿੱਚ ਜਿਵੇਂ ਉੱਥੇ ਭੰਨ ਤੋੜ ਕੀਤੀ ਔਰ ਬੁਲਡੋਜ਼ਰ ਚਲਾ ਕੇ ਉਹਨਾਂ ਦਾ ਜਿਹੜਾ ਮੋਰਚਾ ਉਠਾਇਆ, ਉਹਦੀ ਨਿਖੇਧੀ ਕੀਤੀ ਅਸੀਂ। ਔਰ ਇਸ ਦੇ ਨਾਲ ਨਾਲ ਜੋ ਉਹਨਾਂ ਦੇ ਸਮਾਨ ਦੀ ਲੁੱਟ ਖਸੁੱਟ ਹੋਈ ਆ, ਉਹਦੇ ਚ ਮੈਂ ਸਮਝਦਾ ਕਿ ਪੁਲਿਸ ਬਹੁਤ ਵੱਡੇ ਪੱਧਰ ਤੇ ਜ਼ਿੰਮੇਵਾਰ ਹੈ ਔਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨਾਮ ਆ ਰਹੇ ਨੇ, ਉਹਨਾਂ ਦੇ ਉੱਤੇ ਬਕਾਇਦਾ ਕ੍ਰਿਮੀਨਲ ਕੇਸਸ ਦਰਜ ਹੋਣੇ ਚਾਹੀਦੇ। ਨਾਲ ਨਾਲ ਜਿਹੜੀ ਇਹ ਦਲੀਲ ਦੁਬਾਰਾ ਦੁਬਾਰਾ ਭਗਵੰਤ ਮਾਨ ਤੇ ਉਹਨਾਂ ਦੇ ਚੇਲੇ ਬਾਲਕੇ ਦੇ ਰਹੇ ਨੇ ਕਿ ਜੀ ਅਸੀਂ ਕਿਸਾਨਾਂ ਦੇ ਨਾਲ ਆ, ਲੇਕਿਨ ਕਿਸਾਨ ਜਾ ਕੇ ਆਪਣਾ ਦਿੱਲੀ ਅੰਦੋਲਨ ਕਰਨ, ਉਹ ਦਿੱਲੀ ਜਾਣ ਕਿਵੇਂ? ਉਹ ਤਾਂ ਅ, ਉਹ ਦਿੱਲੀ ਹੀ ਜਾਣਾ ਚਾਹੁੰਦੇ ਸੀ। ਜਦੋਂ ਪ- ਸ਼ੰਭੂ ਪਹੁੰਚੇ ਨੇ ਤੇ ਉੱਥੇ ਕੰਧ ਕਿਹਨੇ ਖੜੀ ਕੀਤੀ, ਦੀਵਾਰ? ਹਰਿਆਣਾ ਦੀ ਸਰਕਾਰ ਨੇ। ਸਾਡੇ ਘੱਗਰ ਦੇ ਦਰਿਆ ਦੇ ਉੱਤੇ ਪੂਰਾ ਜਿਹੜਾ ਬੈਰੀਕੇਡਿੰਗ ਕਿਹਨੇ ਕੀਤੀ ਆ? ਹਰਿਆਣਾ ਸਰਕਾਰ ਨੇ। ਸਾਡੇ ਨੌਜਵਾਨਾਂ ਦੇ ਉੱਤੇ, ਕਿਸਾਨਾਂ ਦੇ ਉੱਤੇ ਅੱਥਰੂ ਗੈਸ ਮਾਰੇ, ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਪੰਜਾਬ ਪੁਲਿਸ ਮੂਕ, ਪੰਜਾਬ ਸਰਕਾਰ ਮੂਕ ਦਰਸ਼ਕ ਬਣੀ ਰਹੀ ਹੈ ਤੇ ਇਹ ਜਾਣ ਕਿਵੇਂ ਕਿਵੇਂ ਦਿੱਲੀ? ਇਹਨਾਂ ਦਾ ਤਾਂ ਐਲਾਨ ਸਿੱਧਾ ਸਿੱਧਾ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਰਾਮਲੀਲਾ ਮੈਦਾਨ ਦੇ ਵਿੱਚ ਜਾ ਕੇ ਆਪਣਾ ਗੱਲ ਕਰਨੀ ਹੈ। ਸੋ ਇਹਨਾਂ ਦੀ ਦਲੀਲ ਜਿਹੜੀ ਆ ਉਹ ਝੂਠੀ ਆ ਔਰ ਮੈਂ ਸਮਝਦਾ ਕਿ ਇਹਦੇ ਚ ਭਗਵੰਤ ਮਾਨ ਦਾ ਬਹੁਤ ਵੱਡਾ ਕਸੂਰ ਆ। ਸਾਰੇ ਅੰਦੋਲਨ ਨੂੰ ਖੁਰਦ-ਬੁਰਦ ਇਸ ਨੇ ਇਕੱਲੇ ਨੇ ਕੀਤਾ ਵਾ ਕੇਜਰੀਵਾਲ ਦੇ ਕਹਿਣ ਤੇ, ਔਰ ਕੇਜਰੀਵਾਲ ਨੂੰ ਦਬਕਾ ਮਾਰਿਆ ਬੀਜੇਪੀ ਦੀ ਸਰਕਾਰ ਨੇ, ਕਿਉਂਕਿ ਉਹਨਾਂ ਦੇ ਸ਼ਰਾਬ ਦੇ ਘੁਟਾਲੇ ਤੋਂ ਬਾਅਦ ਇੱਕ ਤੋਂ ਇੱਕ ਘੁਟਾਲਾ ਵਾ। ਤੇਰਾਂ ਸੌ ਕਰੋੜ ਰੁਪਏ ਦਾ ਜਿਹੜਾ ਮਨੀਸ਼ ਸਿਸੋਡੀਆ, ਸਤਿੰਦਰ ਜੈਨ ਦਾ ਘੁਟਾਲਾ ਸਾਹਮਣੇ ਆ ਗਿਆ, ਕਲਾਸਰੂਮ, ਔਰ ਉਸ ਤੋਂ ਬਾਅਦ ਸ਼ੀਸ਼ ਮਹਿਲ ਦਾ ਘੁਟਾਲਾ ਜਿਹੜਾ ਸੀਪੀਡਬਲਯੂਡੀ ਨੇ ਰਿਪੋਰਟ ਦਿੱਤੀ ਹੋਈ ਆ, ਜਿਹੜਾ ਪਤਾ ਕੇਜਰੀਵਾਲ ਨੂੰ ਕਿ ਮੇਰੇ ਤੇ ਮੁਕੱਦਮਾ ਦਰਜ ਹੋ ਕੇ ਮੈਨੂੰ ਦੁਬਾਰਾ ਜੇਲ੍ਹ ਜਾਣਾ ਪਊਗਾ। ਇਹ ਬੀਜੇਪੀ ਤੋਂ ਡਰਦਿਆਂ ਨੇ ਬੀਜੇਪੀ ਦਾ ਹੁਕਮ ਪੰਜਾਬ ਦੇ ਵਿੱਚ ਲਾਗੂ ਕੀਤਾ। ਇੱਕ ਇੱਥੋਂ ਇੱਕ ਤਾਂ ਗੱਲ ਇਹ ਵੀ ਸਿੱਧ ਹੋ ਗਈ ਕਿ ਸਿਧਾਂਤਕ ਤੌਰ ਤੇ ਆਮ ਆਦਮੀ ਪਾਰਟੀ ਔਰ ਭਾਰਤੀ ਜਨਤਾ ਪਾਰਟੀ ਇਹ ਇੱਕ ਸਿੱਕੇ ਦੇ ਦੋ ਪਹਿਲੂ ਨੇ। ਦੂਸਰਾ, ਜੋ ਕਰਨਲ ਬਾਠ ਇੱਕ ਸਰਵਿੰਗ ਫੌਜੀ ਦੇ ਨਾਲ ਜੋ ਕੁੱਟ ਮਾਰ ਕੀਤੀ ਆ, ਇੱਥੋਂ ਇਹ ਵੀ ਸਾਫ਼ ਜ਼ਾਹਰ ਹੋ ਗਿਆ ਕਿ ਅੱਜ ਪੰਜਾਬ ਇੱਕ ਪੁਲਿਸ ਸਟੇਟ ਆ। ਇੱਥੇ ਪੁਲਿਸ ਦੇ ਤੰਤਰ ਦਾ ਬੋਲਬਾਲਾ ਵਾ। ਇੱਥੇ ਸੰਵਿਧਾਨ, ਜਿਹਦਾ ਕਿ ਫੋਟੋਆਂ ਟੰਗੀਆਂ ਬਾਬਾ ਸਾਹਿਬ ਅੰਬੇਦਕਰ ਦੀਆਂ, ਇੱਥੇ ਉਹਨਾਂ ਦਾ ਕੋਈ ਰਾਜ ਲਾਗੂ ਨਹੀਂਗਾ। ਔਰ ਕੁਦਰਤੀ ਤੌਰ ਤੇ ਅੱਜ ਦਾ ਦਿਨ ਦੇਖ ਲਓ, ਸ਼ਹੀਦ ਭਗਤ ਸਿੰਘ ਜੀ ਦਾ ਸ਼ਹਾਦਤ ਦਾ ਦਿਨ ਆ ਤੇ ਨਾਮ ਭਗਤ ਸਿੰਘ ਜੀ ਦਾ ਵਰਤਿਆ ਜਾ ਰਿਹਾ ਤੇ ਤੰਤਰ ਤਾਨਾਸ਼ਾਹ ਦਾ ਤੇ ਪੁਲਿਸ ਦਾ ਤੇ ਪੁਲਿਸ ਸਟੇਟ ਔਰ ਬੁਲਡੋਜ਼ਰ ਪੋਲਿਟਿਕਸ ਜਿਹੜੀ ਪੰਜਾਬ ਦੇ ਵਿੱਚ ਕੀਤੀ ਜਾ ਰਹੀ, ਇਹ ਸਾਰੀਆਂ ਗੱਲਾਂ ਨੂੰ ਕੰਡੈਮ ਕੀਤਾ। ਨਾਲ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਪਿਛਲੇ ਝੋਨੇ ਵਿੱਚ ਜਿਹੜੀ ਸਾਡੀ ਜੀਰੀ ਦੀ ਸੀਜ਼ਨ ਗਿਆ ਪਿੱਛੇ, ਇਹਦੇ 'ਚ ਬੜਾ ਆਰਗੇਨਾਈਜ਼ਡ ਲੁੱਟ ਹੋਈ ਪੰਜਾਬ ਦੇ ਕਿਸਾਨਾਂ ਦੀ। ਇਹਦੇ ਬਾਰੇ ਮੈਂ ਚਿੱਠੀ ਲਿਖੀ ਹੈ ਕੇਂਦਰ ਸਰਕਾਰ ਨੂੰ, ਮੈਨੂੰ ਉਹਨਾਂ ਨੇ ਉਹਨੂੰ ਐਕਨੋਲਜ ਕਰਕੇ ਵਾਅਦਾ ਕੀਤਾ। ਮੈਂ ਉਹਦੇ 'ਚ ਮੰਗ ਕੀਤੀ ਆ ਕਿ ਦੇਖੋ, ਤਰਤਾਲੀ ਹਜ਼ਾਰ ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਸਰਕਾਰ ਨੇ, ਕੇਂਦਰ ਨੇ ਭਗਵੰਤ ਮਾਨ ਨੂੰ ਡੇਢ ਮਹੀਨਾ ਪਹਿਲਾਂ ਸਪਟੈਂਬਰ 'ਚ ਦੇ ਦਿੱਤੀ ਸੀਗੀ ਔਰ ਝੋਨੇ ਆਉਣ ਜਦੋਂ ਆਇਆ ਮੰਡੀਆਂ ਦੇ ਵਿੱਚ, ਜਾਣ ਕੇ ਕਿਸਾਨਾਂ ਨੂੰ ਪੰਦਰਾਂ ਵੀਹ ਦਿਨ, ਪੱਚੀ ਦਿਨ ਖੱਜਲ ਕੀਤਾ ਗਿਆ ਕਿ ਸਾਡੇ ਕੋਲ ਸਟੋਰੇਜ ਫੈਸਿਲਿਟੀ ਨਹੀਂ, ਸਾਡੇ ਕੋਲ ਚੱਕਣ ਦੇ ਸਾਧਨ ਨਹੀਂਗੇ। ਔਰ ਫਿਰ ਜਦੋਂ ਕਿਸਾਨ ਹਤਾਸ਼ ਹੋ ਗਿਆ, ਫਿਰ ਸਰਕਾਰੀ ਏਜੰਸੀਆਂ ਨੇ, ਅਫਸਰਾਂ ਨੇ ਔਰ ਇਹਨਾਂ ਨੇ ਜਾ ਕੇ ਮਿਲ ਕੇ ਉੱਥੇ ਆੜਤੀਆਂ ਨੂੰ ਤੇ ਸ਼ੈਲਰਾਂ ਨੂੰ ਨਾਲ ਕਹਿ ਕੇ ਕਿ ਤੁਹਾਨੂੰ ਸੌ ਡੇਢ ਸੌ ਰੁਪਿਆ ਪ੍ਰਤੀ ਕੁਇੰਟਲ ਘੱਟ ਪੇਮੈਂਟ ਹੋਣੀ ਪੈਣੀ ਆ। ਸਾਡਾ ਝੋਨਾ ਇੱਕ ਸੌ ਪਚਾਸੀ ਲੱਖ ਟਨ ਆਉਂਦਾ ਪੰਜਾਬ ਦੇ ਵਿੱਚ, ਤਰਤਾਲੀ ਹਜ਼ਾਰ ਕਰੋੜ ਰੁਪਇਆ ਉਹਦੀ ਰਾਸ਼ੀ ਆ, ਲੇਕਿਨ ਜਿਹੜਾ ਡੇਢ ਸੌ ਰੁਪਇਆ ਪ੍ਰਤੀ ਕੁਇੰਟਲ ਐਵਰੇਜ ਔਸਤਨ ਕੱਟ ਅਗਰ ਲੱਗੇ ਤਾਂ ਦਸ ਪਰਸੈਂਟ ਐਮਐਸਪੀ ਤੇ ਲੁੱਟ ਹੋਈ ਆ। ਐਮਐਸਪੀ ਦੇਣੀ ਤਾਂ ਕੀ ਸੀ ਇਹਨਾਂ ਨੇ ਬਾਈ ਫਸਲਾਂ ਤੇ, ਇਹਨਾਂ ਨੇ ਸਾਡੀ ਦਿੱਤੀ ਹੋਈ ਐਮਐਸਪੀ ਵਿੱਚੋਂ ਡੇਢ ਸੌ ਰੁਪਇਆ ਪ੍ਰਤੀ ਕੁਇੰਟਲ ਖਾਦਾ। ਅਗਰ ਦਸ ਪਰਸੈਂਟ ਲੁੱਟ ਹੋਈ ਹੈ ਕੈਸ਼ ਕ੍ਰੈਡਿਟ ਲਿਮਿਟ ਚੋਂ ਤੇ ਘੱਟੋ ਘੱਟ ਪੰਜ ਹਜ਼ਾਰ ਕਰੋੜ ਰੁਪਏ ਦੀ ਲੁੱਟ ਕਿਸਾਨਾਂ ਦੀ ਹੋਈ ਹੈ ਮੇਰੇ ਵੀਰੋ। ਸੋ ਇਹ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਅਸੀਂ ਇਨਕਲਾਬ ਲੈ ਕੇ ਆਵਾਂਗੇ, ਬਦਲਾਅ ਲੈ ਕੇ ਆਵਾਂਗੇ, ਇਹ ਬਦਲਾਅ ਨਹੀਂ, ਇਹਨਾਂ ਨੇ ਬਦਲਾਖੋਰੀ ਕੀਤੀ ਆ ਕਿਸਾਨਾਂ ਤੋਂ ਲੈ ਕੇ ਸਾਰੇ ਮਤਲਬ ਪੰਜਾਬ ਦੇ ਉਹਨਾਂ ਲੋਕਾਂ ਦੇ ਨਾਲ ਜਿਹਨੇ ਜਿਸ ਕਿਸੇ ਨੇ ਆਵਾਜ਼ ਉਠਾਈ। ਔਰ ਸਭ ਤੋਂ ਨਿੰਦਣਯੋਗ ਗੱਲ ਆ ਜਿਹੜੀ ਫੌਜੀ ਇੱਕ ਕਰਨਲ ਨੂੰ ਕੁੱਟਿਆ ਗਿਆ ਵਾ, ਉਹਦੇ ਬੇਟੇ ਦੀ ਹਾਜ਼ਰੀ ਵਿੱਚ ਉਹਨੂੰ ਵੀ ਕੁੱਟਿਆ ਗਿਆ ਵਾ। ਇਹਦੀ ਮੈਂ ਸਮਝਦਾ ਕਿ ਹਲੇ ਜਿਹੜਾ ਇਨਸਾਫ ਆ ਉਹ ਅੱਧ ਪਚੱਧ ਆ, ਜਿਹੜਾ ਸਿਰਫ ਪੁਲਿਸ ਵਾਲਿਆਂ ਦੇ ਖਿਲਾਫ ਅਖੇ ਜੀ ਇੱਕ ਇਨਕੁਆਇਰੀ ਲਾਗ ਕਰਤੀ ਆ, ਇਹ ਸਾਰਾ ਐਵੇਂ ਆਈ ਵਾਸ਼ ਆ। ਅਸਲ ਵਿੱਚ ਐਸਐਸਪੀ ਸੁਪਰਵਾਈਜ਼ਿੰਗ ਅਫਸਰ ਪਟਿਆਲੇ ਦਾ ਆਪ ਜ਼ਿੰਮੇਵਾਰ ਆ, ਉਹ ਦੋਹਰਾ ਜ਼ਿੰਮੇਵਾਰ ਆ, ਉਹ ਕਿਸਾਨਾਂ ਤੇ ਪੀਲਾ ਪੰਜਾ ਚਲਾਉਣ ਲਈ ਵੀ ਜ਼ਿੰਮੇਵਾਰ ਆ ਨਾਨਕ ਸਿੰਘ, ਔਰ ਉਹ ਜਿਹੜਾ ਇਹ ਕਿਸਾਨ ਜਿਹੜਾ ਕਰਨਲ ਸਾਹਿਬ ਦੀ ਕੁੱਟਮਾਰ ਹੋ ਕੇ ਪੁਲਿਸ ਵਾਲਿਆਂ ਨੂੰ ਦੀ ਹਿਫਾਜ਼ਤ ਕੀਤੀ ਗਈ, ਉਹਨਾਂ ਨੂੰ ਬਚਾਇਆ ਗਿਆ, ਉਹਦਾ ਵੀ ਜ਼ਿੰਮੇਵਾਰ ਆ। ਉਹਦੇ ਤੇ ਵੀ ਮੈਂ ਸਮਝਦਾ ਕਿ ਇਮੀਡੀਏਟਲੀ ਪੰਜਾਬ ਨੂੰ ਐਕਸ਼ਨ ਲੈਣਾ ਪਵੇਗਾ। ਇਹ ਸਾਰੀਆਂ ਗੱਲਾਂ ਆਉਣ ਵਾਲੇ ਦਿਨਾਂ 'ਚ ਅਸੀਂ ਪੰਜਾਬ ਦੀ ਵਿਧਾਨ ਸਭਾ ਵਿੱਚ ਚੱਕਾਂਗੇ।
ਨਸ਼ੇ ਦੇ ਮੁੱਦੇ ਤੇ ਜਿਹੜਾ ਪੰਜਾਬ ਸਰਕਾਰ ਬੁਲਡੋਜ਼ਰ ਚਲਾ ਰਹੀ ਹੈ, ਤੁਹਾਨੂੰ ਲੱਗਦਾ ਜੀ ਉਸ ਲੈਵਲ ਤੇ ਐਕਸ਼ਨ ਕਰ
ਦੇਖੋ, ਗੱਲ ਇਹ ਆ, ਤਿੰਨ ਸਾਲ ਪੰਜਾਬ ਸਰਕਾਰ ਚੁੱਪ ਰਹੀ ਆ।
ਤਿੰਨ ਸਾਲ ਬਾਅਦ ਜਾ ਕੇ, ਕਿਉਂਕਿ ਇਹਨਾਂ ਨੂੰ ਲੱਗ ਗਿਆ ਕਿ ਸਾਡਾ ਪੰਜਾਬ 'ਚ ਲੋਕਾਂ ਦਾ ਆਧਾਰ ਖਤਮ ਹੋ ਗਿਆ ਵਾ, ਇਹਨਾਂ ਨੇ ਨਸ਼ੇ ਦੇ ਉੱਤੇ ਆਣ ਕੇ ਆਖੇ ਜੀ ਜੰਗ ਐਲਾਨ ਦਿੱਤੀ ਹੈ। ਜੰਗ ਤਾਂ ਮਾਤੜਾਂ ਦੇ ਖਿਲਾਫ ਹੈ ਜੀ। ਔਰ ਜਿਹੜੇ ਘਰ ਢਾਏ ਗਏ, ਮੈਂ ਲੈਕਚਰ 'ਚ ਵੀ ਕਿਹਾ ਵਾ ਕਿ ਸੁਪਰੀਮ ਕੋਰਟ ਨੇ ਰੋਕਿਆ ਹੋਇਆ ਡਿਮੋਲੀਸ਼ਨ ਕਿ ਕਿਸੇ ਦਾ ਘਰ ਨਹੀਂ ਢਾਉਣਾ। ਤੁਸੀਂ ਅੱਜ ਕਿਸੇ ਦਾ ਘਰ ਢਾਤਾ, ਕੱਲ ਨੂੰ ਹਾਈ ਕੋਰਟ 'ਚ ਜਾ ਕੇ ਜਾਂ ਸੁਪਰੀਮ ਕੋਰਟ 'ਚ ਬਰੀ ਹੋ ਗਿਆ ਤੇ ਕੌਣ ਜ਼ਿੰਮੇਵਾਰ ਆ ਉਹਦਾ? ਐਨਡੀਪੀਐਸ ਦੇ ਅਸੀਂ ਸਖਤ ਖਿਲਾਫ ਆ। ਨਸ਼ੇ ਪੰਜਾਬ ਦੇ ਵਿੱਚ ਬੰਦ ਹੋਣੇ ਚਾਹੀਦੇ, ਪਰ ਕਿਸੇ ਵੱਡੇ ਬੰਦੇ ਦੇ ਹੱਥ ਪਾਇਆ ਇਹਨਾਂ ਨੇ ਪਿਛਲੇ ਅਹ, ਜਦੋਂ ਦੀ ਗੱਲ ਸ਼ੁਰੂ ਕੀਤੀ ਆ? ਇਹ ਤਾਂ ਸਿਰਫ ਲੋਕ ਦਿਖਾਵਾ। ਔਰ ਅਸਲੀ ਗੱਲ, ਨਸ਼ੇ ਦੇ ਜੰਗ ਤਾਂ ਐਲਾਨਤੀ ਤੇ ਗੈਰ ਕਾਨੂੰਨੀ ਮਾਈਨਿੰਗ ਤੇ ਜੰਗ ਕਿਉਂ ਨਹੀਂ ਐਲਾਨੀ ਜੀ? ਕਿਉਂਕਿ ਉੱਥੋਂ ਆਮਦਨ ਆ। ਕੇਜਰੀਵਾਲ ਸਾਹਿਬ ਦਾ ਖੁਦ ਦਾ ਇਹ ਕਹਿਣਾ ਸੀਗਾ ਕਿ ਪੰਜਾਬ ਦੇ ਵਿੱਚ ਹਰ ਸਾਲ ਮੈਂ ਵੀਹ ਹਜ਼ਾਰ ਕਰੋੜ ਰੁਪਏ ਦੀ ਗੈਰ ਕਾਨੂੰਨੀ ਮਾਈਨਿੰਗ ਰੋਕੂੰਗਾ ਔਰ ਪੰਜਾਬ ਦੇ ਖਜ਼ਾਨੇ ਜਮ੍ਹਾਂ ਕਰਾਊਂ। ਪਿਛਲੇ ਤਿੰਨ ਸਾਲਾਂ 'ਚ ਪੰਜਾਬ ਦੀ ਔਸਤਨ ਜਿਹੜੀ ਮਾਈਨਿੰਗ ਤੋਂ ਆਮਦਨ ਹੈਗੀ ਸਰਕਾਰੀ, ਉਹ ਢਾਈ ਸੌ ਕਰੋੜ ਰੁਪਈਆ ਵਾ। ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਹਰ ਸਾਲ ਉੱਨੀ ਹਜ਼ਾਰ ਸਾਢੇ ਸੱਤ ਸੌ ਕਰੋੜ ਰੁਪਈਆ ਕਿੱਥੇ ਜਾ ਰਿਹਾ ਦੱਸਿਆ ਜਾ- ਉਹਦੇ ਤੇ ਕੋਈ ਜੰਗ ਨਹੀਂ ਗੀ, ਭ੍ਰਿਸ਼ਟਾਚਾਰ ਤੇ ਕੋਈ ਜੰਗ ਨਹੀਂ ਗੀ। ਆਪਣੇ ਜਿਹੜੇ ਇਹਨਾਂ ਦੇ ਐਮਐਲਏ ਗਲਤ ਕੰਮ ਕਰਦੇ ਨੇ, ਆ ਕਟਾਰੂ ਚੱਕ ਵਰਗੇ, ਆ ਤੁਹਾਡਾ ਬਲਕਾਰ ਵਰਗੇ ਤੇ ਹੋਰ ਕਿੰਨੇ ਰੋਜ਼ ਫੜੇ ਜਾਂਦੇ ਨੇ। ਕਿ ਮੇਰਾ ਕੇਸ ਲੋਕਾਂ ਦੀ ਅਦਾਲਤ ਵਿੱਚ ਸਾਹਮਣੇ ਖੜਾ ਵਾ। ਜਿਹੜਾ ਈਡੀ ਨੇ ਕੇਸ ਮੇਰੇ ਤੇ ਚੱਕਿਆ, ਉਹਦਾ ਮੁੱਢ ਹੈਗਾ ਫਾਜ਼ਿਲਕਾ ਦਾ ਐਨਡੀਪੀਐਸ ਕੇਸ, ਜਿਹੜਾ ਨੌਂ ਸਾਲ ਬਾਅਦ ਭਗਵੰਤ ਮਾਨ ਨੇ ਦਰਜ ਕੀਤਾ। ਉਹ ਕੇਸ ਮੇਰਾ Honourable Supreme Court of India ਨੇ ਪ੍ਰੋਸੀਡਿੰਗ ਸਟੇ ਕੀਤੀ ਹੋਈਆਂ। ਜਦੋਂ ਉਹ ਸਾਰਾ ਕੇਸ ਰੋਕਿਆ ਹੋਇਆ, ਉਸ ਤੋਂ ਬਾਅਦ ਜੋ ਵੀ ਈਡੀ ਕਾਰਵਾਈ ਕਰਦੀ ਹੈ, ਉਹ ਅਨਕਨਸਟੀਟਿਊਸ਼ਨਲ ਹੈ। ਇਹ ਸਾਰੀਆਂ ਗੱਲਾਂ ਅਸੀਂ ਅਦਾਲਤੀ ਲੜਾਈ ਵਿੱਚ ਚੈਲੰਜ ਕਰਾਂਗੇ। ਪਰ ਮੈਨੂੰ ਭਗਵੰਤ ਮਾਨ ਨੇ ਦੱਸੇ ਕਿ ਜਦੋਂ ਕੇਜਰੀਵਾਲ ਨੂੰ ਝਰੀਟ ਵੱਜਦੀ ਹੈ ਈਡੀ ਵੱਲੋਂ ਈਡੀ ਵੱਲੋਂ ਜਾਂ ਸਿਸੋਡੀਆ ਨੂੰ ਝਰੀਟ ਵੱਜਦੀ ਹੈ, ਉਦੋਂ ਤਾਂ ਬੜੀਆਂ ਚੀਕਾਂ ਮਾਰਦੇ ਨੇ। ਉੱਥੇ ਈਡੀ ਗਲਤ ਹੈ, ਖੈਰੇ ਦੇ ਖਿਲਾਫ ਈਡੀ ਸਹੀ ਹੈ, ਇਹ ਕਿਵੇਂ ਹੋ ਸਕਦਾ? ਔਰ ਜਿਹੜਾ ਮੇਰੇ ਖਿਲਾਫ ਚਲਾਨ ਪੇਸ਼ ਕੀਤਾ ਐਨਡੀਪੀਐਸ ਦਾ, ਉਹਦੇ ਚ ਈਡੀ ਦਾ ਸਹਾਰਾ ਲੈ ਕੇ ਟੋਟਲ ਚਲਾਨ ਫਾਜ਼ਿਲਕਾ ਦੀ ਅਦਾਲਤ ਵਿੱਚ ਈਡੀ ਦੇ ਆਧਾਰ ਦੇ ਉੱਤੇ ਪੇਸ਼ ਕੀਤਾ। That means Bhagwant Mann ਨੂੰ ਅੰਦਰੋਂ ਅੰਦਰੀ ਈਡੀ ਦੇ ਉੱਤੇ ਪੂਰਾ ਭਰੋਸਾ ਵਾ ਔਰ ਇਹ ਜਾਣਬੁੱਝ ਕੇ ਸਿਰਫ ਅ, ਬਦਲਾਖੋਰੀ ਦੀ ਲੜਾ- ਅ, ਰੌਲਾ ਪਾਉਂਦੇ ਨੇ। ਬੇਸਿਕਲੀ ਦੋਹਰੇ ਮਾਪਦੰਡ ਨੇ ਨਾ। ਕੇਜਰੀਵਾਲ ਹੁਣੀ ਉੱਥੇ ਬੀਜੇਪੀ ਨੂੰ ਕੋਸਦੇ ਨੇ ਕਿ ਈਡੀ ਦਾ ਦੁਰਉਪਯੋਗ ਹੋ ਰਿਹਾ, ਪਰ ਭਗਵੰਤ ਮਾਨ ਤੇ ਕੇਜਰੀਵਾਲ ਦੀ ਸਰਕਾਰ ਆਪਣੇ ਵਿਰੋਧੀਆਂ ਦੇ ਉੱਤੇ ਸਮੇਤ ਆਪੋਜੀਸ਼ਨ ਕਾਂਗਰਸ ਨੂੰ ਛੱਡ ਦਿਓ, ਜਿਹੜਾ ਵੀ ਪੰਜਾਬ 'ਚ ਬੋਲਦਾ ਉਹਦੇ ਉੱਤੇ ਪਰਚੇ ਦਰਜ ਕਰਕੇ ਪੁਲਿਸ ਵਾਲਿਆਂ ਦੇ ਦੇ- ਦਾ ਦੁਰਉਪਯੋਗ ਕਰ ਰਿਹਾ। So what is the difference between B J P and Aam Aadmi Party's ideology as far as political vendetta is concerned?